ਕਿਸਾਨ ਮੋਰਚੇ ਦਾ ਤੀਜਾ ਦਿਨ ਹੈ। ਅੱਜ shambhu border ਤੇ ਖੜੋਤੇ ਹੋਏ ਆ। ਮੇਰੇ ਮਗਰ ਜੋ ਤੁਸੀਂ ਦੇਖ ਰਹੇ ਹੋ ਹਰਿਆਣਾ ਆ, ਪੰਜਾਬ ਤੋਂ ਗਾਂਹ ਹਰਿਆਣਾ shambhu border ਤੇ ਖੜੋਤੇ ਆ ਔਰ ਪੂਰਾ ਜਿਹੜੀ ਫੋਰਸ ਹੈ ਉੱਥੇ, ਪੈਰਾਮਿਲਟਰੀ ਫੋਰਸ ਜਿਹੜੀ ਆ ਉੱਥੇ ਖੜੀ ਹੋਈ ਹੈ। ਮੇਰੇ ਮਗਰ ਦੂਜੇ ਪਾਸੇ ਕਿਸਾਨ ਮਜ਼ਦੂਰ ਨੇ ਜੋ ਕਿ ਇਸ ਵੇਲੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਦਿੱਲੀ ਜਾਣ ਦੀ ਤਿਆਰੀ ਜਿਹੜੀ ਆ ਉਹ ਕਿਸਾਨ ਕਰ ਰਹੇ ਨੇ, ਪਰ ਫਿਲਹਾਲ ਇੱਥੇ ਹੀ ਖੜੇ ਹੋਏ ਨੇ। ਲਗਾਤਾਰ ਇਹ ਤਕਰਾਰ ਤੀਜੇ ਦਿਨ ਵੀ ਜਾਰੀ ਹੈ। ਅਜੇ ਤੱਕ ਸੁਖਾਲਾ ਹੈ ਮਾਹੌਲ, ਅਜੇ ਤੱਕ ਜਿਹੜਾ ਮਾਹੌਲ ਹੈ ਉਹ ਕੱਲ੍ਹ ਜਾਂ ਪਰਸੋਂ ਵਰਗਾ ਨਹੀਂ ਹੈ, ਪਰ ਫਿਲਹਾਲ ਉਧਰ ਵੀ ਪੈਰਾਮਿਲਟਰੀ ਫੋਰਸ ਜਿਹੜੀ ਹੈ ਉਹ ਮੌਜੂਦ ਹੈ। ਫਿਲਹਾਲ 50 ਮੀਟਰ ਦੀ ਦੂਰੀ ਦੇ ਉੱਤੇ ਇਹ ਇੱਕ ਵਿੱਥ ਬਣਾ ਦਿੱਤੀ ਗਈ ਹੈ ਜਿਹਨੂੰ ਰੋਕ ਦਿੱਤਾ ਗਿਆ ਹੈ। ਮੇਰੇ ਮਗਰ ਜੇ ਆਪਾਂ ਦੇਖੀਏ ਤਾਂ ਉਰੇ ਇੱਕ ਕਾਲੀ ਪਾਈਪ ਲਗਾ ਦਿੱਤੀ ਗਈ ਹੈ ਜਿਹੜੀ ਸਰਹੱਦ ਬਣਾਈ ਗਈ ਹੈ ਔਰ ਇਸ ਤੋਂ ਗਾਂਹ ਆਉਣ ਦੀ ਮਨਾਹੀ ਹੈ। ਇਸ ਤੋਂ ਗਾਂਹ ਕੋਈ ਵੀ ਕਿਸਾਨ ਨਹੀਂ ਆ ਸਕਦਾ, ਕਿਉਂਕਿ ਜਿਸ ਤਰ੍ਹਾਂ ਪ੍ਰਸ਼ਾਸਨਿਕ ਪੱਧਰ ਦੇ ਹੁਕਮ ਹੈਗੇ ਨੇ, ਨਾ ਤਾਂ ਗਾਂਹ ਆਇਆ ਜਾਵੇ ਤਾਂ ਕਿ ਉਹ ਕੋਈ ਹਮਲਾ ਕਰਨ, ਤਾਂ ਕਿ ਸਾਰੇ ਲੋਕ ਸੇਫ ਰਹਿ ਸਕਣ। ਪਰ ਸੇਫਟੀ ਨੂੰ ਲੈ ਕੇ ਲੰਘੇ ਕੱਲ੍ਹ ਤੇ ਪਰਸੋਂ ਜੋ ਹਾਲਾਤ ਬਣੇ ਸੀ ਹਰ ਕਿਸੇ ਨੇ ਦੇਖੇ ਹੈ। ਸਮੋਕ ਬੰਬਸ ਤੋਂ ਲੈ ਕੇ ਰਬੜ ਦੀਆਂ ਗੋਲੀਆਂ ਤੇ ਉਹਨਾਂ ਦੇ ਨਾਲ ਬੰਦੂਕ ਵਿੱਚੋਂ ਚੱਲਣ ਵਾਲੀਆਂ ਗੋਲੀਆਂ ਦੇ ਸ਼ੈਲਜ਼ ਵੀ ਬਰਾਮਦ ਹੋਏ ਨੇ। ਇਹ ਹਾਲਾਤ ਜਿਹੜੇ ਨੇ ਇੱਥੇ ਬਣ ਚੁੱਕੇ ਸਨ। ਲਗਾਤਾਰ ਇਹੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਕਿਸਾਨ ਕਿਤੇ ਅੱਗੇ ਪਹੁੰਚ ਸਕਣ ਤੇ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਕਿਸਾਨ ਇੱਥੇ ਰੁਕ ਜਾਣ, ਉਹਨਾਂ ਨੂੰ ਰੋਕ ਲਿਆ ਜਾਵੇ, ਅੱਗੇ ਨਾ ਜਾਣ ਦਿੱਤਾ ਜਾਵੇ। ਖੈਰ, ਜੇ ਗੱਲ ਕਰੀਏ ਕਿਸਾਨੀ ਦੀ ਤੇ ਕਿਸਾਨ ਜਿਹੜੇ ਪੰਜਾਬ ਦੇ ਵਿੱਚ ਵਾਸ ਕਰਦੇ ਨੇ, ਹਰਿਆਣੇ ਦੇ ਵਿੱਚ ਵਾਸ ਕਰਦੇ ਨੇ, ਉਹ ਖਾਸ ਕਰਕੇ ਜਥੇਬੰਦੀਆਂ ਜਿਹੜੀਆਂ ਇਸ ਮੋਰਚੇ ਦੇ ਵਿੱਚ ਨਹੀਂ ਪਹੁੰਚੀਆਂ ਸਨ ਜਾਂ ਫਿਰ ਉਸ ਵੇਲੇ ਜਿਹੜਾ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੇ ਆਉਣ ਤੋਂ ਇਨਕਾਰ ਕਰ ਦਿੱਤਾ ਸੀ, ਉਹ ਵੀ ਹੁਣ ਹੌਲੀ-ਹੌਲੀ ਨਾਲ ਰਲਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਵੀ ਹੁਣ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਟੋਲ ਪਲਾਜ਼ਾਸ ਜਿਹੜੇ ਨੇ ਉਹ ਬੰਦ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ ਔਰ ਦੂਜੇ ਪਾਸੇ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਵੀ ਚਰਚਾਵਾਂ ਨੇ। ਪਰ ਫਿਲਹਾਲ ਅੱਜ ਤੀਜੇ ਦਿਨ ਤੇ ਪਹੁੰਚ ਚੁੱਕੇ ਹਾਂ, ਤੀਜੇ ਦਿਨ ਦਾ ਇਹ ਬਾਰਡਰ ਹੈਗਾ ਆ। ਭਾਈ ਸਾਹਿਬ, ਸਭ ਤੋਂ ਪਹਿਲਾਂ ਆਪਾਂ ਆਰਜ਼ੀ ਤੌਰ ਤੇ ਤਾਂ ਦੱਸ ਦਿੱਤਾ ਆ, ਪਰ ਇਹ ਪਾਈਪ ਜਿਹੜੀ ਹੈ ਇਹ ਕਿਉਂ ਲਾਈ ਗਈ ਹੈ? ਇਹ ਜਿਹੜੀ ਪਾਈਪ ਹੈ ਭਾਈ ਸਾਹਿਬ, ਕਿਉਂ ਲਾਈ ਗਈ ਹੈ?
ਪੈਪ ਲਾਈ ਆ ਵੀ ਮੁੰਡੇ ਜਦੋਂ ਆਉਂਦੇ ਆ ਇੱਧਰ ਤਾਂ ਲੰਘ ਜਾਂਦੇ ਅੱਗੇ,
ਵੇਖਣ ਆਉਂਦੇ ਵੀ ਨਾ ਜਾਂ ਜਾਣ ਆ ਜੇ ਜਾਣਾ ਜਾਣ।
ਅੱਛਾ, ਗਾਂਹ ਨਾ ਜਾਣ।
ਮਾਰੇ ਚੱਲ ਜਾਂਦੇ ਆ, ਫਿਰ ਉਹਨਾਂ ਨੂੰ ਰੋਕਣ ਵਾਸਤੇ
ਉਹ ਗੋਲੀਆਂ ਮਾਰਦੇ ਆ ਪੱਕੀਆਂ।
ਅੱਛਾ, ਪੱਕੀਆਂ ਗੋਲੀਆਂ ਦੇਖੀਆਂ ਤੁਸੀਂ ਚੱਲਦੀਆਂ?
ਹਾਂਜੀ। ਹਾਂ, ਚੱਲਦੀ ਦੇਖਿਆ ਜੀ।
ਐਸਐਲਆਰ ਦੀਆਂ।
ਐਸਐਲਆਰ ਦੇ ਖੋਖੇ ਗਏ ਆ,
ਐਸਐਲਆਰ ਦੀਆਂ ਜੀ।
ਅੱਛਾ, ਨਹੀਂ ਇਹਦੇ ਨਾਲ ਕੋਈ ਫਰਕ ਪੈ ਰਿਹਾ ਫਿਰ ਕਿ ਉਹਨਾਂ ਵੱਲੋਂ
ਖੋਖੇ ਬੰਦਿਆਂ ਕੋਲ
ਨਹੀਂ, ਇਹ ਸਿਰਫ ਇਹ ਰੋਕ ਲਾਈ ਆ ਅਸੀਂ ਵੀ ਸਾਡੇ ਨੌਜਵਾਨ ਅੱਗੇ ਨਾ ਜਾਣ,
ਗੋਲਾਬਾਰੀ ਬੰਦ ਹੋਈ ਹੈ?
ਪੱਥਰ ਚੱਲ ਜਾਂਦੇ ਆ।
ਨਹੀਂ, ਜੇ ਚਲੋ ਜੇ ਨੌਜਵਾਨ ਨਹੀਂ ਗਾਂਹ ਜਾਂਦੇ ਪਏ ਤਾਂ ਉਹਨਾਂ ਵੱਲੋਂ ਕੋਈ ਸਮੋਕ ਬੰਬਸ ਦੇ ਵਿੱਚ ਕਮੀ ਆਈ ਹੈ?
ਰੋਕ ਲਾ ਕੇ ਖੜੇ, ਚੈਨ ਬਣਾ ਕੇ ਖੜੇ। ਨਹੀਂ, ਉਹਨਾਂ ਜੇ ਨਹੀਂ ਅੱਗੇ ਜਾਂਦੇ ਤੇ ਫਿਰ ਤਾਂ ਨਹੀਂ ਗੋਲੀ ਉਹ ਚਲਾਉਂਦੇ।
ਪੱਥਰ ਥੋੜਾ ਮਾਰਦੇ ਆ, ਪੱਥਰ ਕੋਈ ਮਾਰਦਾ ਨਹੀਂ।
ਜਦੋਂ ਪੱਥਰ ਨੌਜਵਾਨ ਮਾਰਨਗੇ ਫਿਰ ਚਲਾਉਣਾ, ਉਦਾਂ ਨਹੀਂ ਕੋਈ ਗੋਲੀ।
ਅੱਛਾ, ਲੰਘੇ ਕੱਲ ਤੋਂ ਕੀ ਹਾਲਾਤ ਨੇ, ਰਾਤ ਦੇ ਕੀ ਹਾਲਾਤ ਨੇ?
ਰਾਤ ਤੋਂ ਸ਼ਾਂਤਮਈ ਜੀ, ਬਹੁਤ ਵਧੀਆ ਪ੍ਰਦਰਸ਼ਨ ਹੈ।
ਕੋਈ ਪਿੱਛੋਂ ਉਹਨਾਂ ਨੇ ਗੋਲਾਬਾਰੀ ਕੀਤੀ ਹੋਵੇ, ਕੋਈ
ਹੋਇਆ
ਉਹਨਾਂ ਨੇ
ਅਥਰੂ ਗੈਸ ਚੱਲਦੇ
ਹੋਇਆ ਉਹਨਾਂ ਕੀਤੀ 2 ਵਜੇ ਤੱਕ ਹੋਇਆ ਹੈ।
ਕੀਤੀ ਆਪਾਂ।
2 ਵਜੇ ਤੱਕ ਗੋਲਾਬਾਰੀ ਹੋਈ ਹੈ?
ਹਾਂ,
ਹਾਂਜੀ ਹਾਂਜੀ, ਹੋਈ ਹੈ ਜੀ। ਔਰ ਉਸ ਦੌਰਾਨ ਕੋਈ ਫੱਟੜ ਹੋਇਆ, ਕੋਈ ਇਹੋ ਜਿਹੇ ਹਾਲਾਤ ਬਣੇ?
ਹਾਂ, ਫੱਟੜ ਹੋਏ ਬੰਦੇ।
ਗਿੱਟੇ ਗੋਲੀ ਲੱਗੀ ਐਸਐਲਆਰ ਦੀ।
ਕਿਹਦੇ ਲੱਗੇ ਜੀ?
ਉਹ ਮੁੰਡਾ ਸੀ ਹਸਪਤਾਲ ਦਾਖਲ ਆ।
ਉਹ ਮੁੰਡਾ
ਅੱਛਾ, ਗੋਲੀ ਲੱਗ ਗਈ ਉਹਦੇ,
ਗੋਲੀ ਲੱਗ ਗਈ।
ਹਾਂ।
SLR ਦੀ ਗੋਲੀ ਲੱਗੀ, ਕਹਿੰਦੇ ਗਿੱਟੇ ਦੇ ਵਿੱਚ ਮੁੰਡੇ ਦੇ ਗੋਲੀ ਲੱਗੀ ਹੈ। ਕੱਲ ਰਾਤ ਤੱਕ ਦੀ ਘਟਨਾ ਦੱਸਦੇ ਪਏ ਨੇ ਕਿ 2 ਵਜੇ ਤੱਕ ਹਾਲਾਤ ਜਿਹੜੇ ਨੇ ਤਣਾਅਪੂਰਵਕ ਬਣੇ ਰਹੇ ਨੇ ਔਰ ਲਗਾਤਾਰ ਇੱਥੇ ਜਿਹੜਾ ਮੇਰੇ ਮਗਰ ਕਿਸਾਨਾਂ ਦਾ ਜਮਾਵੜਾ ਹੈ ਉਹ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਵੱਧਦਾ ਜਾ ਰਿਹਾ ਔਰ ਕਿਸਾਨ ਜਿਹੜੇ ਨੇ ਉਹ ਨਾਰਾਜ਼ ਨੇ, ਰੋਸ ਦੇ ਵਿੱਚ ਨੇ। ਮੇਰੇ ਮਗਰ ਦੁਬਾਰਾ ਜੇ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਹਰਿਆਣੇ ਵੱਲ ਦੇ ਪਾਸੇ ਹਾਲਾਤ ਜਿਹੜੇ ਨੇ ਉਹ ਉਸੇ ਤਰ੍ਹਾਂ ਬਰਕਰਾਰ ਨੇ। ਪੈਰਾਮਿਲਟਰੀ ਫੋਰਸਸ ਉੱਥੇ ਮੌਜੂਦ ਨੇ ਔਰ ਲਗਾਤਾਰ ਉੱਥੇ ਡਟੀਆਂ ਹੋਈਆਂ ਨੇ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਆਉਣ ਵਾਲੇ ਸਮੇਂ ਤੱਕ ਕੀ ਕੁਝ ਹੁੰਦਾ ਹੈ ਜਾਂ ਫਿਰ ਕਿਹੜੀ ਤਿਆਰੀ ਕੀਤੀ ਜਾਂਦੀ ਹੈ, ਉਹ ਸਮਾਂ ਦੱਸੇਗਾ, ਪਰ ਫਿਲਹਾਲ ਇਹ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਇੱਕ ਮਿੰਟ ਹੋਲਡ ਕਰੀ, ਕੱਟੀ ਨਾ।
Subscribe to Oneindia channel and never miss an update.